ਸ੍ਰੀ ਅਨੰਦਪੁਰ ਸਾਹਿਬ ਦੇ ਮੁੱਖ ਮਾਰਗ ਤੇ ਪੈਂਦੇ ਪਿੰਡ ਨਿੱਕੂਵਾਲ ਮੋੜ ਵਿਖੇ ਸਵੇਰੇ ਤੜਕਸਾਰ ਚਾਰ ਵਜੇ ਕਰੀਬ ਇੱਕ ਬਜ਼ਰੀ ਨਾਲ ਭਰਿਆ ਹੋਇਆ ਟਰਾਲਾ ਪਲਟਿਆ, ਜੋ ਕਿ ਰੋਪੜ ਸਾਈਡ ਨੂੰ ਜਾ ਰਿਹਾ ਸੀ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਜੋ ਕਿ ਟਰਾਲਾ ਪਟਿਆਲਾ ਨੰਬਰ ਦੱਸਿਆ ਜਾ ਰਿਹਾ ਹੈ। ਦੁਕਾਨ ਮਾਲਕ ਤੇਲੂ ਰਾਮ ਨੇ ਦੱਸਿਆ ਕਿ ਮੈਨੂੰ ਸਵੇਰੇ ਮੇਰੇ ਪਿੰਡ ਦੇ ਇੱਕ ਡਰਾਈਵਰ ਨੇ ਦੱਸਿਆ ਕਿ ਤੇਰੀ ਦੁਕਾਨ ਦੇ ਉੱਤੇ ਇੱਕ ਬਜ਼ਰੀ ਨਾਲ ਭਰਿਆ ਹੋਇਆ ਟਰਾਲਾ ਪਲਟ ਗਿਆ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੀ ਦੁਕਾਨ ਦਾ ਕਾਫੀ ਨੁਕਸਾਨ ਹੋ ਚੁੱਕਾ ਸੀ ਅਤੇ ਟਰਾਲਾ ਡਰਾਈਵਰ ਵੀ ਮੌਕੇ ਤੋਂ ਫਰਾਰ ਹੋ ਗਿਆ ਸੀ। ਜਿੱਥੇ ਦੁਕਾਨਦਾਰ ਨੇ ਦੱਸਿਆ ਕਿ ਮੇਰੀ ਦੁਕਾਨ ਦੇ ਨਾਲ ਇੱਕ ਬਿਜਲੀ ਦੇ ਟਰਾਂਸਫਾਰਮ ਦਾ ਵੀ ਕਾਫੀ ਨੁਕਸਾਨ ਹੋਇਆ। ਗਨੀਮਤ ਇਹ ਰਹੀ ਕਿ ਸ਼ੋਰਟ ਸਰਕਟ ਤੋਂ ਬਚਾ ਰਿਹਾ ਤੇ ਬਿਜਲੀ ਦੇ ਟਰਾਂਸਫਾਰਮ ਦਾ ਵੀ ਕਾਫੀ ਨੁਕਸਾਨਿਆ ਗਿਆ। ਦੁਕਾਨਦਾਰ ਨੇ ਦੱਸਿਆ ਕਿ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਬਿਊਰੋ ਰਿਪੋਰਟ, Mera Punjab News.
Ram.
ਪਹਿਲੀ ਵਾਰ।
ਹਾਂਜੀ।
ਤੇ ਕੀ ਘਟਨਾ ਹੋਈ ਹੈ ਤੇ ਜਿਹੜਾ ਐਕਸੀਡੈਂਟ ਹੋਇਆ ਤੇ ਪਤਾ ਕੁਛ ਇਹਦਾ?
ਇਹ ਦੇਖੋ ਜੀ, ਅਸੀਂ ਤਾਂ ਸੁੱਤੇ ਹੋਏ ਸੀਗੇ ਘਰ।
ਹਾਂਜੀ।
ਸਾਨੂੰ ਕਿਸੇ ਮਤਲਬ ਡਰਾਈਵਰ ਨੇ, ਸਾਡੇ ਆਪਣੇ ਬੰਦੇ ਨੇ ਆਇਆ, ਗੱਡੀ ਲੈ ਕੇ ਗਿਆ, ਉਹਨੇ ਫੋਨ ਕੀਤਾ ਤੇ ਆਪਣਾ ਉਹ ਕਹਿੰਦਾ ਵੀ ਤੁਹਾਡੀ ਦੁਕਾਨਾਂ ਉੱਪਰ ਟਰਾਲਾ ਜਾ ਪਿਆ ਵਾ। ਤੇ ਅਸੀਂ ਇਹ ਘਰ ਤੋਂ ਆਇਆ, ਮੈਂ ਆ ਕੇ ਦੇਖਿਆ ਤਾਂ ਮਤਲਬ ਸਾਰੀ ਬਜੀ ਖੋਖੇ ਦੇ ਵਿੱਚ, ਖੋਖਾ ਮੇਰਾ ਪੂਰਾ ਟੁੱਟ ਗਿਆ ਜਾਣੀ ਕਿ ਤੇ ਆਪਣਾ ਪੰਜਾਹ ਸੱਠ ਹਜ਼ਾਰ ਦਾ ਅੰਦਰ ਮਤਲਬ ਸਮਾਨ ਹੋਣਾ ਹੀ ਪਿਆ ਵਾ। ਬਾਕੀ ਖੋਖਾ ਅੱਜ ਕੱਲ ਪੰਜਾਹ ਸੱਠ ਹਜ਼ਾਰ ਦੇ ਘੱਟ ਖੋਖਾ ਨਹੀਂ ਬਣਦਾ ਜੀ।
ਕੀ ਚੀਜ਼ ਦੁਕਾਨ ਕਾਹਦੀ ਹੈ ਤੁਹਾਡੀ?
ਦੁਕਾਨ ਮੇਰੀ ਬੇਕਰੀ ਦੀ ਹੈ ਜੀ।
ਬੇਕਰੀ ਹੈ।
ਬੇਕਰੀ, ਹਾਂ ਜੀ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਸਾਢੇ ਕੁ ਚਾਰ ਵਜੇ ਦੀ ਹੈ ਜੀ।
ਤੇ ਡਰਾਈਵਰ?
ਡਰਾਈਵਰ ਫਰਾਰ ਹੈ ਜੀ।
ਡਰਾਈਵਰ ਵਾਲਾ ਹੈ।
ਡਰਾਈਵਰ ਫਰਾਰ ਹੈ ਜੀ।
ਪ੍ਰਸ਼ਾਸਨ ਪਹੁੰਚਿਆ, ਪੁਲਿਸ ਪ੍ਰਸ਼ਾਸਨ?
ਕੋਈ ਨਹੀਂ ਪਹੁੰਚਿਆ ਜੀ ਹਜੇ ਇੱਥੇ।
ਅੱਛਾ, ਕੋਈ ਨਹੀਂ ਪਹੁੰਚਿਆ।
ਹਾਂ ਜੀ।
ਠੀਕ। ਕੀ ਮੰਗ ਕਰਦੇ ਹੋ ਜਿਹੜੇ ਕੋਈ?
ਬਾਕੀ ਸਾਡਾ ਜੋ ਨੁਕਸਾਨ ਆ ਭਰਪਾਈ ਸਾਡੀ ਕਰਦਾ ਵਾ, ਸਾਨੂੰ ਅਸੀਂ ਕੀ ਕਰਨਾ ਹੈ। ਫਾਰਮ ਇਹੀ ਹੈ ਜੀ, ਮਤਲਬ ਟ੍ਰਾਂਸਫਾਰਮਰ ਦਾ ਜੋ ਵੀ ਹੈਗਾ ਮਹਿਕਮਾ ਦੇਖੂਗਾ ਆਗੇ ਵੀ ਕਿਆ ਸਾਡਾ ਹਿਸਾਬ ਕਿਤਾਬ ਹੈ ਜੀ।
ਕਰੰਟ ਵੀ ਲੱਗਦੇ
ਤਾਂ ਜੀ ਭ- ਭਈਆ ਸੀਗਾ ਕੋਈ ਸੁੱਤਾ ਹੋਇਆ ਤੇ ਉਹ ਬਚ ਗਿਆ ਜੀ, ਉਹ ਥੱਲੇ ਆ ਗਿਆ ਸੀਗਾ ਜੀ, ਉਹ ਬਚ ਗਿਆ ਜੀ। ਵੱਡੀ ਘਟਨਾ ਦਾ ਵੀ ਇਹ ਬਚਾਅ ਹੋ ਗਿਆ ਜੀ।
ਤੇ ਕਿਹੜੀ ਜਗ੍ਹਾ ਹੈ ਜੀ?
ਇਹ ਨਿੱਕੂਵਾਲ ਮੋੜ ਹੈ ਜੀ।
ਨਿਕਲ ਲੋੜ।
ਨਿੱਕੂਵਾਲ ਮੋੜ।